ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਹੁਤ ਨਾ ਨਵੇਂ ਮੁੰਡੇ ਮੈਨੂੰ ਫੋਨ ਕਰਦੇ ਨੇ ਵੀ ਬਾਈ ਅਸੀਂ ਤੇਰੇ ਲਵੇ ਦਸ ਦਿਨ ਲਾ ਕੇ ਅਸੀਂ ਕੰਮ ਤੋਰਨਾ, ਸਾਨੂੰ ਦਸ ਦਿਨ ਦੱਸ ਦੇ ਵੀ ਇਹ ਕਿਵੇਂ ਕੱਖ ਪਾਉਣੇ, ਕਿਵੇਂ ਦਾਣਾ ਪਾਉਣਾ, ਕਿਵੇਂ ਧਾਰ ਕੱਢਣੀ ਹੈ, ਕਿੰਨਾ ਦੁੱਧ ਚੁੰਘਾਉਣਾ, ਬੱਚੇ ਨੂੰ ਕਿਵੇਂ ਪਾਲਣਾ। ਤੇ ਮੈਂ ਉਹਨਾਂ ਤੋਂ ਕਈ ਵਾਰੀ ਵੀ ਬਾਈ ਮੇਰਾ ਇਹ ਧੰਦਾ ਨਹੀਂ, ਮੈਂ ਵੀ ਇੱਕ ਤੁਹਾਡੇ ਵਰਗਾ ਜ਼ਿਮੀਂਦਾਰ ਭਾਈ ਹਾਂ। ਨਾ ਤਾਂ ਦੇਖੋ ਆਪਾਂ ਟ੍ਰੇਨਿੰਗ ਦੇਣ ਵਾਲੇ, ਨਾ ਕੋਈ ਆਪਾਂ ਐਡੇ ਮਾਸਟਰ, ਨਾ ਐਡੇ ਵਿਦਵਾਨ ਵੀ ਆਪਾਂ ਇੰਨੇ ਯੋਗ। ਹਾਂ, ਆਪਾਂ ਆਪਦੇ ਪਸ਼ੂ ਪਾਲਦੇ ਹਾਂ, ਆਪਦੇ ਪਸ਼ੂ ਤਿਆਰ ਕਰਦੇ ਹਾਂ, ਵਪਾਰ ਕਰਦੇ ਹਾਂ, ਮੱਝਾਂ ਲਿਆਉਂਦੇ ਹਾਂ, ਵੇਚਦੇ ਹਾਂ। ਚਲੋ ਸਾਰਿਆਂ ਨਾਲੋਂ ਪਹਿਲਾਂ ਆਪਾਂ ਇਹ ਵੀਡੀਓ ਬਣਾਉਣ ਲੱਗੇ ਤੇ ਸ਼ੁਰੂ ਤੋਂ ਫਾਰਮਰ Reddu Dairy farm ਦੇ ਨਾਂ ਤੇ ਪੇਜ ਬਣਾ ਕੇ ਆਪਾਂ ਲੱਗੇ ਤਾਂ ਬਹੁਤ ਲੋਕਾਂ ਨੇ ਸਾਥ ਦਿੱਤਾ ਤੇ ਬਹੁਤ ਲੋਕ ਆਪਾਂ ਨੂੰ ਦੇਖ ਦੇਖ ਕੇ ਇਸ ਕੰਮ 'ਚ ਆਏ ਤੇ ਬਹੁਤ ਲੋਕਾਂ ਨੇ ਵੀ ਪੇਜ ਬਣਾ ਕੇ ਆਪਦੀ ਮੰਨ ਲਓ ਵੀ ਅੱਗੇ ਪੇਸ਼ਕੀ ਕਰੀ। ਵਧੀਆ ਮਤਲਬ ਮੁੰਡਿਆਂ ਨੇ ਕੰਮ ਤੋਰ ਲਿਆ ਬਹੁਤ ਸੋਹਣਾ ਤੇ ਵਧੀਆ ਵਧੀਆ ਗੱਲ ਹੈ, ਚੰਗੀ ਗੱਲ ਹੈ। ਨਵੇਂ ਮੁੰਡੇ ਇਸ ਪਾਸੇ ਆ ਰਹੇ ਨੇ, ਨਸ਼ਿਆਂ ਤੋਂ ਬਚਦੇ ਨੇ, ਮਾੜੇ ਨਸ਼ਿਆਂ ਤੋਂ, ਜਿਹੜੇ ਮਾੜੇ ਨਸ਼ੇ ਨੇ, ਟੀਕੇ ਲੋਕਾਂ ਦੀ ਜਾਨ ਲੈਂਦੇ ਨੇ, ਹਨਾ, ਘਰਾਂ ਦੇ ਘਰ ਬਰਬਾਦ ਕਰਦੇ ਨੇ। ਤੇ ਵਧੀਆ ਗੱਲ ਹੈ ਬਹੁਤ, ਮਾਂ ਪਿਓ ਨੂੰ ਵੀ ਸਕੂਨ ਮਿਲਦਾ ਹੈ। ਬਾਹਰਲੀਆਂ ਸਟੇਟਾਂ ਜਿਵੇਂ ਛੋਟੀਆਂ ਕਾਤਰ ਕੋਤਰ ਛੋਟੇ ਮੋਟੇ ਦੇਸ਼ਾਂ 'ਚ ਜਾ ਕੇ ਕੋਈ ਸੱਠ ਸੱਤਰ ਹਜ਼ਾਰ ਪਿੱਛੇ ਮੰਨ ਲਓ ਆਪਦਾ ਦੇਸ਼ ਘਰ ਛੱਡਣਾ, ਆਪਦਾ ਪਰਿਵਾਰ ਛੱਡਣਾ ਬਹੁਤ ਔਖਾ, ਬਹੁਤ ਮਿਹਨਤਾਂ ਕਰਨੀਆਂ ਉਹਨਾਂ ਨੂੰ ਬਹੁਤ ਔਖੀਆਂ ਨੇ। ਤੇ ਇੱਥੇ ਰਹਿ ਕੇ ਵਧੀਆ ਪੰਜ ਮੈਸਾਂ ਨਾਲ ਆਪਦੇ ਪਰਿਵਾਰ ਦਾ ਗੁਜ਼ਾਰਾ ਕਰ ਸਕਦੇ ਹਾਂ ਆਪਾਂ, ਬਹੁਤ ਸੋਹਣਾ। ਪੰਜ ਮੈਸਾਂ ਨਾਲ ਵਧੀਆ ਆਪਣੀ ਜ਼ਿੰਦਗੀ ਲੰਘਦੀ ਹੈ। ਦੇਖੋ ਮਾਇਆ ਕਿਸੇ ਦੇ ਨਾਲ ਤਾਂ ਗਈ ਨਹੀਂ, ਚਲੋ ਆਪਦੀ ਜ਼ਿੰਦਗੀ ਲੰਘੀ ਚੱਲੇ। ਕੁਛ ਮਾੜਾ ਮੋਟਾ ਜੋ ਆਪਾਂ ਨੂੰ ਆਪਣੇ ਮਨ ਦੀਆਂ ਲਾਲਸਾ ਹੁੰਦੀ ਹੈ, ਜੋ ਆਪਣੇ ਮਨ 'ਚ ਹੁੰਦਾ ਵੀ ਆਹ ਕਰ ਲਈਏ, ਆਹ ਲੈ ਲਈਏ, ਇੱਕ ਝੰਜਰੇ ਹੈ। ਦੇਖਿਆ ਹੈ, ਬਸ ਆਪਦਾ ਰੱਬ ਸੰਤੁਸ਼ਟੀ ਦਾ ਦਈ ਚੱਲੇ, ਸਾਰੇ ਆਪਣੇ ਆਲਾ ਦਾਲਾ ਸੁਖੀ ਰਹੇ, ਆਪਣਾ ਪਰਿਵਾਰ ਸੁਖੀ ਰਹੇ, ਆਪਣੇ ਚਾਚੇ ਤਾਏ ਭਾਈ ਆਪਣੇ ਦੂਜੇ ਸਾਰੇ ਸੁਖੀ ਰਹਿਣ, ਆਪਾਂ ਨੂੰ ਤਾਂ ਇਹੀ ਹੁੰਦਾ ਹੈ। ਤੇ ਆਪਾਂ ਹੁਣ ਤੱਕ ਜਿੰਨੇ ਵੀ ਮੁੰਡੇ ਇਸ ਕੰਮ 'ਚ ਲਾਏ ਨੇ ਸਾਰਿਆਂ ਨੂੰ ਚੰਗਾ ਹੀ ਕਰਿਆ, ਕੋਈ ਮਾੜਾ ਨਹੀਂ ਕਰਿਆ, ਮਿਹਨਤ ਕਰਨਾ ਸਿਖਾਇਆ, ਕੋਈ ਕੋਈ ਮਾੜੇ ਨਸ਼ੇ ਨਹੀਂ ਲਾਇਆ। ਬਾਕੀ ਦੁਨੀਆਦਾਰੀ ਹੈ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਇਹ ਤਾਂ ਆਪਾਂ ਕਿਸੇ ਦਾ ਹੱਥ ਬਾਂਹ ਫੜ ਨਹੀਂ ਸਕਦੇ, ਹਨਾ। ਬੋਲਣ ਵਾਲੇ ਨੇ ਬੋਲ ਕੇ ਆਪੇ ਚੁੱਪ ਕਰ ਜਾਣਾ, ਆਪਣਾ ਜਾਂਦਾ ਕੁਛ ਨਹੀਂ। ਤੇ ਜਿਵੇਂ ਹੁਣ ਬਾਈ ਪੁੱਛਦੇ ਨੇ ਕਈ ਵੀ ਆਪਾਂ ਨੂੰ, ਬਾਈ ਮੱਝਾਂ ਨੂੰ ਕਿਵੇਂ ਕਿੰਨੀ ਕੁ ਤੂੜੀ ਪਾਉਂਦੇ ਹੋ ਤੁਸੀਂ? ਅਸੀਂ ਇੰਨੀ ਤੂੜੀ ਪਾਉਂਦੇ ਹਾਂ ਬਾਈ ਇੱਕ ਮੈਂਸ ਨੂੰ, ਇੰਨੀ ਤੂੜੀ, ਤੇ ਇੱਕ ਮੈਂਸ ਨੂੰ ਇੰਨੀ ਤੂੜੀ, ਇੱਕ ਤਾਂ ਅਸਲੀ ਦਾਣੇ ਦੀ। ਥੋੜਾ ਘੱਟ ਕਰ ਬਾਈ, ਜ਼ਿਆਦਾ ਤੂੜੀ ਉਹੀ ਦਾਣੀਆਂ ਵਧੀਆ ਖਾ ਲੈਣਗੀਆਂ, ਰਾਤ ਨੂੰ ਖਾਈ ਜਾਣਗੀਆਂ।
ਨਾ ਠੀਕ ਆ, ਰਾਤ ਖਾਂਦੀਆਂ ਰਹਿੰਦੀਆਂ ਵਿਚਾਰੀਆਂ। ਹਾਂ।
ਤੇ ਇਹਦੇ 'ਚ ਹੁਣ ਇੱਕ ਇੱਕ ਤਾਂ ਅਸਲੀ ਅਸੀਂ ਵੱਡੀ ਮਾਰਾਂਗੇ ਦਾਣੇ ਦੀ। ਤੇ ਜਿਹੜਾ ਆਪਣਾ ਦਾਣਾ ਪਿਆ ਹੋਇਆ ਉਹ ਆਹ ਦਾਣਾ ਹੈ, ਇਹਦੇ 'ਚ ਕੁਛ ਨਹੀਂ ਚੀਜ਼ਾਂ, ਇਹ 'ਚ ਮੋਟੀਆਂ ਮੋਟੀਆਂ ਆਈਟਮਾਂ ਪਵਾਉਂਦੇ ਆ ਅਸੀਂ ਜ਼ਿਆਦੇ। ਪਿੱਛੇ ਹੋ ਪੁੱਤ। ਤੇ ਇਹ 'ਚ ਮੋਟੀਆਂ ਮੋਟੀਆਂ ਆਈਟਮਾਂ ਇਹ ਨੇ ਬਈ, ਜਿਵੇਂ ਆ ਇੰਨਾ ਕੁ ਦਾਣਾ, ਬਾਹਲਾ ਪਾਣੀ ਵੀ ਨਾ ਨੁੱਚੜੇ, ਜਿਵੇਂ ਨਿਰੀ ਪਾਣੀ ਨੁੱਚੜੇ, ਬਸ ਇੰਨਾ ਕੁ ਪਾਣੀ ਨੁੱਚੜੇ, ਬਸ ਇੰਨਾ ਕੁ ਗਿੱਲਾ ਰੱਖਿਆ ਕਰੋ ਇਹਨੂੰ, ਬਾਹਲਾ ਗਿੱਲਾ ਰੱਖਣ ਦੀ ਲੋੜ ਨਹੀਂ। ਤਿੰਨ ਕੁ ਘੰਟੇ ਪਹਿਲਾਂ ਭੇ ਦਿਓ, ਵਧੀਆ ਗਿੱਲਾ ਹੋ ਜਾਂਦਾ। ਤੇ ਇਹ ਇਹਦੇ 'ਚ ਪਿਆ ਕੀ ਹੋਇਆ? ਇੱਕ ਤਾਂ ਇਹਦੇ 'ਚ ਬੜੇਮਿਆਂ ਦੀ ਖਾਲ ਹੈ, ਬਰੀਕ ਕਰਕੇ ਜਮਾ, ਮੰਨ ਲਓ ਬੜੇਮਿਆਂ ਦੀ ਖਾਲ ਆਪਾਂ ਲਵੇ ਖੜ ਕੇ ਕਢਾ ਲਈ, ਉਹ ਇੱਕ ਮਸ਼ੀਨ ਤੇ ਬਰੀਕ ਹੁੰਦੀ ਹੈ ਜਮਾ, ਉਹਨੂੰ ਬਰੀਕ ਕਰ ਦਿੰਦੇ ਨੇ, ਉਹਦੀ ਗੱਠਾਂ ਜੀਆਂ ਭੰਨ ਦਿੰਦੀਆਂ ਨੇ। ਇੱਕ ਤਾਂ ਬੜੇਮਿਆਂ ਦੀ ਖਾਲ ਹੈ, ਇੱਕ ਇਹ 'ਚ ਆਹ ਛੋਲਿਆਂ ਦਾ ਟੋਕੜਾ, ਦਾਲ ਵਗੈਰਾ ਹੁੰਦੀ ਹੈ ਵਿੱਚ ਉਹਦੇ, ਛੋਲਿਆਂ ਦੇ ਟੋਕੜੇ ਨੇ। ਇੱਕ ਇਹ 'ਚ ਛੋਲਿਆਂ ਦਾ ਛਿਲਕਾ ਹੈ, ਬੜੇਮਿਆਂ ਦੀ ਖਾਲ ਹੈ, ਛੋਲਿਆਂ ਦਾ ਛਿਲਕਾ ਹੈ, ਤੇ ਇੱਕ ਇਹ 'ਚ ਕਣਕ ਦਾ ਚੋਕਰ ਹੈ ਫਲਾਵਟ ਵਾਸਤੇ, ਇੱਕ ਸੋਇਆਬੀਨ ਦਾ ਛਿਲਕਾ ਇਹ 'ਚ, ਤੇ ਕਣਕ ਦੀ ਲੇਟੀ। ਹੋਰ ਇਹ 'ਚ ਕੁਛ ਨਹੀਂ, ਮੋਟੀਆਂ ਮੋਟੀਆਂ ਆਈਟਮਾਂ ਨੇ, ਬੜੇਮਿਆਂ ਦੀ ਖਾਲ, ਛੋਲਿਆਂ ਦਾ ਖੰਡਾ, ਕਣਕ ਦੀ ਲੇਟੀ, ਸੋਇਆਬੀਨ ਦਾ ਛਿਲਕਾ ਤੇ ਛੋਲਿਆਂ ਦਾ ਛਿਲਕਾ, ਪੰਜ ਆਈਟਮਾਂ ਨੇ। ਨੂਣ ਹੈ, ਮਿੱਠਾ ਸੋਡਾ ਹੈ, ਤੇ ਆਹ ਕੁਛ ਪਾਇਆ ਹੋਇਆ, ਤੇ ਗੰਨਿਆਂ ਦਾ ਸੀਰਾ ਇੱਕ, ਗੁੜ ਆਪਣੇ ਤੋਂ ਕਈ ਵਾਰੀ ਲਗਾਤਾਰ ਨਹੀਂ ਪੈਂਦਾ, ਗੰਨੇ ਦਾ ਸੀਰਾ ਉਹ ਉਹ ਤਾਂਸਲਾ ਲਿਆ ਬਾਈ ਚੱਕ ਕੇ, ਤੇ ਉਹ ਪਾਇਆ ਹੋਇਆ ਇਹ 'ਚ।
ਖਾਲਾ ਤੂੰ ਮਿੱਤਰ।
ਇਹਨੂੰ ਮਤਲਬ ਆਪਾਂ ਹੁਣ ਭੇ ਕੇ ਤਿੰਨ ਘੰਟੇ ਪਹਿਲਾਂ ਭੇਜਦੀ, ਉਹਨਾਂ ਕੁ ਪਾਣੀ ਹੈ ਇਹ 'ਚ। ਤੇ ਹੁਣ ਆਪਾਂ ਇਹ ਇੱਕ ਇੱਕ ਤਾਂਸਲੀ, ਇੱਕ ਮੈਂ ਸੁਣਾ ਦੇਖ, ਇਹਦੇ ਵਿੱਚ ਨਾ ਜਿਹੜੀ ਆਪਾਂ ਸੋਇਆ ਸੋਇਆਬੀਨ ਦਾ ਆਪਾਂ ਛਿਲਕਾ ਪਵਾਉਂਦੇ ਹਾਂ, ਉਹਦੇ 'ਚ ਸੋਇਆਬੀਨ ਵੀ ਆਉਂਦੀ ਹੈ ਦੇਖ।
ਰਾਜਦੀਪ।
ਹਾਂਜੀ, ਤੇ ਇਹ ਆਪਾਂ ਹੁਣ ਇੱਕ ਇੱਕ ਤਾਂਸਲਾ ਪਾਵਾਂਗੇ ਤੇ ਵਧੀਆ ਇਹਨੂੰ ਵਿੱਚ ਇਹਦੇ ਨੂਣ ਆ ਗਿਆ, ਵਿੱਚ ਇਹਦੇ ਆ ਗਿਆ ਮਿੱਠਾ ਸੋਡਾ, ਤੇ ਵਿੱਚ ਸੀਰਾ ਆ ਗਿਆ। ਗੁੜ ਦੀ ਥਾਵੇਂ ਸੀਰਾ ਪੈ ਜਾਂਦਾ, ਉਹ ਗਰਮੀ 'ਚ ਵੀ ਕੰਮ ਕਰਦਾ, ਸਿਆਲ 'ਚ ਵੀ ਕੰਮ ਕਰਦਾ। ਤੇ ਇੱਕ ਇੱਕ ਤਾਂਸਲੀ ਅਸੀਂ ਵੱਡੀ ਭਰ ਕੇ ਹੁਣ ਆਹ ਤਾਂਸਲੀ ਲਾਈ ਹੋਈ ਹੈ ਸਾਡੀ, ਇੱਕ ਟਾਈਮ ਦੀ ਇੱਕ ਤਾਂਸਲੀ ਡੱਕ ਕੇ ਮਾਰਦੇ ਆ ਤੇ ਵਧੀਆ ਰਲਾਉਂਦੇ ਹਾਂ ਹੱਥ ਮਾਰ ਕੇ। ਮੈਂ ਰਲਿਆ ਕੇ ਦਿੰਦਾ, ਤੂੰ ਰਲਾਈ ਚੱਲ ਬਈ। ਆਹ ਦੇਖਾ, ਦਿਖਾ, ਇੱਕ ਇੱਕ ਤਾਂਸਲੀ ਪਾਵਾਂਗੇ। ਹਾਂ, ਠੀਕ ਹੈ ਨਾ ਪੁੱਤ, ਮੈਂ ਨਹੀਂ ਆਹ ਇੱਕ ਤਾਂਸਲੀ ਰਲਾ ਕੇ ਬਸ ਹੁਣ ਇਹਨੂੰ ਐਨ ਵਧੀਆ ਰਲਾ ਦੇ, ਐਨ ਵਧੀਆ ਰਲਾ ਦਾਂਗੇ ਇਹਨੂੰ ਬਰੀਕ ਹੱਥ ਮਾਰ ਕੇ ਚੰਗੀ ਤਰ੍ਹਾਂ, ਤੇ ਬਸ ਐ ਰਲਾ ਕੇ ਧਰ ਦੋ। ਵਾਧੂ ਹੈ ਇਹ, ਇੱਕ ਮੈਂਸ ਨੂੰ ਇੱਕ ਤਾਂਸਲਾ ਦਾਣੇ ਦਾ ਤੇ ਇੱਕੇ ਤਾਂਸਲੀ, ਡੇਢ ਤਾਂਸਲੀ ਆਹ ਤੂੜੀ ਦੀ ਕਿੰਨੀ ਕੁ ਹੈ, ਵਾਧੂ ਹੈ। ਮੈਂ ਸਾਰੀ ਰਾਤ ਜਿਵੇਂ ਮਰਜ਼ੀ ਖਾਈ ਚੱਲੇ, ਐਨ ਦੜਾ ਹੋ ਜੂ, ਬਾਹਲੇ ਕੱਖ ਨਹੀਂ ਪਾਉਂਦੇ ਅਸੀਂ।
ਵਾਇਦਾ ਮਾਰ।
ਆਹ ਸਾਰੀਆਂ ਮੈਸਾਂ ਨੂੰ ਲਾ ਲਓ ਤੁਸੀਂ ਬਰਸੀਨ ਦੀ ਅਸੀਂ ਕੁੱਲ ਚਾਰ ਪੰਡਾਂ ਲਿਆਉਂਦੇ ਹਾਂ ਹੌਲੀਆਂ ਹੌਲੀਆਂ ਜੀਆਂ, ਤੇ ਬਰਸੀਨ ਸਵੇਰੇ ਪਾਵਾਂਗੇ ਤੂੜੀ ਪਾ ਕੇ ਅੱਧ ਦੀ। ਹਟ ਹਟ ਦੇ।
ਬਸ। ਤੇ ਬਸ ਇਹਨੂੰ ਹੁਣ ਇੱਕ ਇੱਕ ਤਾਂਸਲੀ ਭਰ ਕੇ ਇੱਕ ਮੈਂਸ ਨੂੰ ਆਰਾਮ ਨਾਲ ਆਈ ਜਾਊਗੀ। ਵੱਧ ਦੁੱਧ ਵਾਲੀਆਂ ਨੂੰ ਮਾੜਾ ਜਿਹਾ ਵੱਧ, ਘੱਟ ਵਾਲੀਆਂ ਨੂੰ ਮਾੜਾ ਜਿਹਾ ਘੱਟ, ਜਿਹੜੀਆਂ ਜਿੰਨਾ ਕੁ ਦੁੱਧ ਦਿੰਦੀਆਂ ਨੇ ਬਸ ਉਨਾ ਕੁ ਪਾਈ ਚੱਲੋ। ਕੁਛ ਨਹੀਂ, ਅੱਡ ਤੋਂ ਅੱਡ ਬਸ ਗੁੜ ਹੁਣ ਅਸੀਂ ਬਾਲਾਂਗੇ। ਗੁੜ ਬਾਲ ਲਓ, ਗੁੜ ਬਾਲ ਕੇ ਉਹਦੇ 'ਚ ਅੱਧੀ ਕੁ ਕਿਲੋ ਖੰਡ ਦਾ ਲੋਕ ਵਹਿਮ ਕਰਦੇ ਨੇ ਵੀ ਖੰਡ ਨਾਲ ਅਗਲੇ ਸਾਲ ਦੁੱਧ ਨਹੀਂ ਦਿੰਦੀ। ਕੋਈ ਵਹਿਮ ਨਹੀਂ ਖੰਡ ਦਾ, ਕੁਛ ਨਹੀਂ ਕਰਦੀ ਹੈਗੀ ਖੰਡ, ਕੋਈ ਦੁੱਧ ਘਟਾਉਂਦੇ ਨਹੀਂ। ਗਾਹਾਂ ਜਾ ਕੇ ਵੀ ਆਪਾਂ ਕਹਿ ਦਿੰਦੇ ਵੀ ਅਗਲੇ ਸੂਏ ਦੁੱਧ ਘਟਾਉਂਦੇ, ਖੰਡ ਨਹੀਂ ਪਾਉਣੀ ਚਾਹੀਦੀ। ਖੰਡ ਦੀ ਦੋ ਕੌਲੀਆਂ ਇੱਕ ਮੈਂਸ ਨੂੰ ਤੇ ਗੁੜ ਅੱਧੀ ਕਿਲੋ ਤੇ ਪਾਈਆ ਬੇਸਣ, ਪਾਈ ਘਿਓ। ਲਗਾਤਾਰ ਲਗਾਤਾਰ ਇਹਨੂੰ ਦਸ ਕਾੜੇ ਇਹੋ ਜਿਹੇ ਦੇ ਦਿਓ ਬਣਾ ਕੇ, ਵਿੱਚ ਜਮੈਣ ਜਮੂਣ ਪਾ ਦਿਓ। ਮੈਂ ਹੁਣ ਲਗਾਤਾਰ ਕਈ ਵਾਰੀ ਜਮੈਣ ਦੀ ਸਮੈਲ ਜੀ ਮੰਨ ਜਾਂਦੀ ਹੈ, ਮੈਂ ਖਾਂਦੀ ਨਹੀਂ। ਤੇ ਆ ਜਾ ਪੁੱਤ ਨਿੰਮੂ ਓਏ, ਖਾਦੋ ਜਾ ਰਿਹਾ। ਤੇ ਕੋਈ ਵਹਿਮ ਨਹੀਂ। ਬਾਕੀ ਐ ਵੀ ਤਾਜੀ ਮੈਂਸ ਨੂੰ ਇੱਕ ਵਾਰੀ ਆਹ ਨਾਲ ਇਹਦੇ ਜੇ ਗੋਲੀ ਵਾਲਾ ਫੀਡ ਪੈ ਜੇ ਦੋ ਦੋ ਕਿਲੋ, ਉਹਦੇ ਵਰਗੀ ਰੀਸ ਨਹੀਂ। ਦੁੱਧ ਮੈਂਸ ਬਹੁਤ ਛੇਤੀ, ਕਿਉਂ ਇਹਦੇ 'ਚ ਆਪਾਂ ਨਾ ਕੈਮੀਕਲ ਵਗੈਰਾ ਨਹੀਂ ਪਾਉਂਦੇ, ਉਹਦੇ 'ਚ ਪਾਇਆ ਹੁੰਦਾ, ਹੋਰ ਕੁਛ ਨਹੀਂ ਬਸ। ਤੇ ਉਹਦੇ 'ਚ ਪਾਇਆ ਹੁੰਦਾ, ਹੱਟ ਤੋਂ ਕੋਈ ਲੋੜ ਨਹੀਂ।
ਆਪਣੀ ਇੱਥੇ ਅੱਠ ਨੌ ਆਉਣਗੀਆਂ ਨਾ?
ਉਰੇ ਆਉਣਗੀਆਂ ਆਪਣੀਆਂ ਅੱਠ, ਅੱਠ ਆਉਣਗੀਆਂ, ਚਾਰ ਬਾਖੜੀਆਂ ਗੱਭਣ ਬਾਖੜ।
ਅੱਠ ਹੋਣਗੀਆਂ। ਅੱਠ ਥੱਲੇ ਜਾਣਗੀਆਂ।
ਹਾਂ, ਤੇ ਬਸ ਇਹ ਪਾਈ ਚੱਲੋ। ਬਾਕੀ ਮਾਲ ਆਪਣਾ ਵਿਕ ਗਿਆ। ਹੁਣ ਨਵੀਆਂ ਮੈਸਾਂ ਆਪਾਂ ਲਿਆਵਾਂਗੇ ਐਤਵਾਰ ਤੋਂ ਬਾਅਦ। ਐਤਕੀ ਐਤਵਾਰ ਨੂੰ ਆਪਣੇ ਚਾਚੇ ਦੀ ਕੁੜੀ ਦੀ ਮੈਰਿਜ ਹੈ ਮੂਨਕ ਪੈਲਸ 'ਚ, ਉੱਧਰ ਜਾਣਾ ਆਪਾਂ ਨੇ ਐਤਵਾਰ ਨੂੰ। ਤੇ ਬੁੱਧਵਾਰ ਨੂੰ ਮੈਸਾਂ ਲਿਆਵਾਂ, ਬੁੱਧਵਾਰ ਤੇ ਵੀਰਵਾਰ ਦੋ ਦਿਨ ਜਾ ਕੇ ਮੈਸਾਂ ਲਿਆਵਾਂਗੇ ਹਜੇ। ਤੇ ਐਤਕੀ ਆਪਾਂ ਐਤਵਾਰ ਮਿਸ ਕਰਾਂਗੇ, ਆ ਐਤਵਾਰ ਆ ਜਿਹੜਾ, ਅਗਲੇ ਐਤਵਾਰ ਲਿਆਵਾਂ। ਬਾਕੀ ਐ ਬਈ ਇਹ ਸਾਡੀ ਮਿਹਨਤ ਹੈ, ਸਾਡੀ ਕਿਰਤ ਹੈ, ਕਰੀ ਜਾਂਦੇ ਹਾਂ ਅਸੀਂ। ਮਾੜਾ ਬੋਲਣ ਵਾਲੇ ਤਾਂ ਯਾਰ ਬਾਬਾ ਨਾਨਕ ਨਹੀਂ ਛੱਡਿਆ, ਆਪਾਂ ਤਾਂ ਕਾਹਦੇ ਵਿਚਾਰਿਆ ਹਨਾ। ਕੋਈ ਵਿਦਵਾਨ ਦੱਸਦਾ, ਕੋਈ ਕੁਛ ਦੱਸਦਾ, ਕੋਈ ਕੁਛ ਦੱਸਦਾ, ਅਸੀਂ ਤਾਂ ਕਮੈਂਟ ਹੀ ਨਹੀਂ ਪੜ੍ਹਦੇ। ਮੈਂ ਕਿਹਾ ਵੀ ਆਪੇ ਬੋਲ ਬੋਲ ਕੇ ਖੜ ਜਾਣਗੇ। ਜਿਹਦਾ ਆਪਾਂ ਨੇ ਚੰਗਾ ਕਰਿਆ ਉਹ ਚੰਗਾ ਕਹਿ ਦਿੰਦਾ, ਜਿਹਦਾ ਕਦੇ ਨਾ ਮਾੜਾ ਕਰਿਆ ਨਾ ਕਦੇ ਮਾੜਾ ਕਿਹਾ, ਉਹ ਆਪੇ ਬੋਲ ਬੋਲ ਕੇ ਖੜ ਜਾਂਦਾ, ਆਪਣਾ ਜਾਂਦਾ ਕੁਛ ਨਹੀਂ। ਮਰਜ਼ੀ ਅਗਲਾ ਆਪਦੇ ਬੋਲਦਾ, ਆਪੇ ਹਟ ਜਾਂਦਾ, ਆਪਾਂ ਨੂੰ ਕੋਈ ਵਹਿਮ ਨਹੀਂ।
ਤੇ ਆਪਾਂ ਤਾਂ ਆਪਦੀ ਕਿਰਤ ਕਰਦੇ ਹਾਂ, ਸੰਤੁਸ਼ਟੀ ਜੀ ਦੀ ਜ਼ਿੰਦਗੀ ਜਿਉਈ ਜਾਂਦੇ ਹਾਂ, ਮਰਜ਼ੀ ਜੀ ਦਾ ਸ਼ੌਂਕ ਨਾਲ ਸੋਹਣਾ ਵਪਾਰ ਕਰਦੇ ਹਾਂ। ਕੋਈ ਐ ਨਹੀਂ ਵੀ ਕਿਸੇ ਨੂੰ ਮਾਰਤਾ, ਕੋਈ ਠੱਗ ਲਿਆ। ਪੰਜ ਸੱਤ ਹਜ਼ਾਰ ਨਾਲ ਆਪਦੀ ਮੈਂਸ ਵੇਚ ਲੈਂਦੇ ਹਾਂ, ਲਿਆ ਲੈਂਦੇ ਹਾਂ, ਵੇਚ ਲੈਂਦੇ ਹਾਂ। ਦਸ ਮੈਸਾਂ ਪੰਦਰਾਂ ਵੀਹ ਇਕੱਠੀਆਂ ਲਿਆਉਂਦੇ ਹਾਂ, ਜਿਹੜੀਆਂ ਵਿਕ ਗਈਆਂ ਠੀਕ ਹੈ, ਕੁਛ ਪੰਜ ਸੱਤ ਦਿਨ ਸਾਂਭ ਕੇ ਦੁੱਧ ਦੱਧ ਕਰਕੇ ਬਾਅਦ ਚੋਂ ਵੇਚਦਾ। ਹੁਣ ਆਪਣੇ ਕੋਲੇ ਤਿੰਨ ਕੁ ਮੈਸਾਂ ਰਹਿ ਗਈਆਂ ਤੇ ਬਾਕੀ ਸਾਰਾ ਮਾਲ ਵੇਚਤਾ। ਕੁਛ ਤਿੰਨ ਚਾਰ ਹਜੇ ਦੁੱਧ ਦੱਧ ਤੇ ਨਹੀਂ ਚੱਲੀਆਂ, ਉਹ ਹਜੇ ਠਹਿਰ ਕੇ ਚੈੱਕ ਕਰਕੇ ਫੇਰ ਦਵਾਂਗੇ ਤਸੱਲੀ ਨਾਲ।
ਬਾਖੜਾ ਕੱਪੜਾ ਵੀ।
ਬਾਖਣਾ ਗੱਬਣਾ ਆਪਣੇ ਲਈ ਚਾਰ ਖੜੀਆਂ ਨੇ, ਜਿਵੇਂ ਬਾਹਲੇ ਬੰਦੇ ਮੰਗਦੇ ਤੇ ਉਹ ਦੇ ਦਾਂਗੇ। ਚਲੋ ਹੁਣ ਐਨੀ ਕੁ ਆਪਣੀ ਅੱਜ ਦੀ ਇਹ ਜਿਹੜੀ ਨਵੇਂ ਮੁੰਡਿਆਂ ਵਾਸਤੇ ਦੀ ਵੀ ਤੁਸੀਂ ਜੇ ਕਰਨਾ ਚਾਹੁੰਦੇ ਹੋ ਤਾਂ ਐਵੇਂ ਹੌਲੀ ਹੌਲੀ ਆਪੇ ਤੁਹਾਨੂੰ ਜਾਂਚ ਆਈ ਜਾਊਗੀ। ਤੁਸੀਂ ਕੰਮ ਇੱਕ ਵਾਰੀ ਕਰੋ, ਸ਼ੁਰੂ ਕਰੋ, ਆਪਦੇ ਆਪ ਤੁਹਾਨੂੰ ਪਤਾ ਲੱਗੀ ਜਾਊਗਾ। ਘਾਬਰੋ ਨਾ, ਡਰੋ ਨਾ। ਕਈ ਵਾਰੀ ਕੋਈ ਮੈਂਸ ਇਹੋ ਜਿਹੀ ਆ ਜਾਂਦੀ ਹੈ, ਕਈ ਬੰਦੇ ਕਹਿ ਦਿੰਦੇ ਨੇ ਬਈ ਯਾਰ ਅਸੀਂ ਤਾਂ ਮਸਾਂ ਤੋਰਿਆ ਦੀ ਨਾ, ਕੁਛ ਨਹੀਂ ਹੁੰਦਾ, ਪ੍ਰਮਾਤਮਾ ਪ੍ਰੀਖਿਆ ਲੈਂਦਾ ਹੈ, ਹੌਲੀ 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 ਆਪੇ ਕਰੀ ਜਾਂਦਾ ਰੱਬ। ਬਸ ਮਿਹਨਤ ਜਾਰੀ ਰੱਖੋ ਆਪਦੀ, ਮਿਹਨਤ ਕਰੀ ਚੱਲੋ, ਮਿਹਨਤ ਤੇ ਰੱਬ ਵੀ ਖੁਸ਼ ਹੈ। ਬਾਬੇ ਨਾਨਕ ਨੇ ਵੀ ਕਿਰਤ ਕਰੀ ਦੀ, ਖੇਤੀ ਆਪ ਕਰੀ ਦੀ ਹਨਾ, ਕਿਰਤ ਕਰੀ ਚੱਲੋ, ਰੱਬ ਆਪੇ ਦੇਈ ਜਾਊਗਾ। ਸਤਿ ਸ਼੍ਰੀ ਅਕਾਲ। ਚੰਗਾ ਲੱਗਿਆ ਹੋਵੇ ਕਿਸੇ ਨੂੰ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜਰੂਰ, ਫੋਲੋ ਕਰ ਲਓ ਪੇਜ ਆਪਣਾ Reddu Dairy farm ਨੂੰ। ਸਤਿ ਸ਼੍ਰੀ ਅਕਾਲ।